ਪੁਲਵਾਮਾ ਹਮਲੇ ਤੋਂ ਬਾਅਦ ਸਿੱਧੂ ਦੇ ਵਿਵਾਦਿਤ ਬਿਆਨ ਨੇ ਉਹਨਾਂ ਤੋਂ ਉਹਨਾਂ ਦੀ ਜਗ੍ਹਾ ਵਾਪਸ ਲੈ ਲਈ ਹੈ ਤੇ ਹੁਣ Kapil Sharma ਦੇ ਸ਼ੋਅ ਦੇ ਵਿੱਚ Navjot Singh Sidhu ਦੀ ਜਗ੍ਹਾ Archana Puran Singh ਦਿਖਦੀ ਹੈ ਤੇ ਪਿਛਲੇ ਐਪੀਸੋਡ ਦੇ ਵਿੱਚ ਸਿੱਧੂ ਦੀ ਜਗ੍ਹਾ ਅਰਚਨਾ ਹੀ ਨਜ਼ਰ ਆਈ ਤੇ ਇਸ ਸ਼ੋਅ ਦੇ ਲਈ ਉਹਨਾਂ ਨੂੰ ਦੋ ਕਰੋੜ ਰੁਪਏ ਮਿਲਦੇ ਨੇ। ਇਸ ਸ਼ੋਅ ਦੇ ਵਿੱਚ Archana Puran Singh ਨੂੰ ਦੋ ਕਰੋੜ ਰੁਪਏ ਦਿੱਤੇ ਜਾਣਗੇ। ਇਹ ਪੈਸੇ ਉਹਨਾਂ ਨੂੰ ਵੀਹ ਐਪੀਸੋਡਸ ਦੇ ਲਈ ਦਿੱਤੇ ਜਾਣਗੇ। Navjot Singh Sidhu ਦੀ ਗੱਲ ਕੀਤੀ ਜਾਵੇ ਤਾਂ ਸਿੱਧੂ Archana Puran Singh ਤੋਂ ਬਾਰਾਂ ਗੁਣਾ ਜ਼ਿਆਦਾ ਪੈਸੇ ਵਸੂਲਦੇ ਸਨ। ਇਹ ਤੇ ਸ਼ੂਟ ਦੇ ਸਮੇਂ ਦੀਆਂ ਪਿਕਸ ਅਰਚਨਾ ਨੇ ਆਪਣੇ ਇੰਸਟਾ ਅਕਾਊਂਟ ਤੇ ਸਾਂਝੀਆਂ ਕੀਤੀਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅਰਚਨਾ ਇਸ ਚੈਨਲ ਦੇ ਨਾਲ ਇੱਕ ਦਹਾਕੇ ਤੋਂ ਜੁੜੀ ਹੋਈ ਹੈ। ਉਹ Comedy Circus ਦੇ ਲਈ ਵੀ ਦੋ ਕਰੋੜ ਰੁਪਏ ਲੈਂਦੀ ਸੀ ਤੇ ਇਸ ਵਾਰ ਫਿਰ ਨਿੱਜੀ ਚੈਨਲ ਤੇ ਉਹਨਾਂ ਨੂੰ ਦੋ ਕਰੋੜ ਰੁਪਏ ਦੀ ਆਫਰ ਦਿੱਤੀ ਗਈ ਹੈ। ਤੇ Bharti Singh ਦੀ ਗੱਲ ਕੀਤੀ ਜਾਵੇ, ਉਹ ਇੱਕ ਐਪੀਸੋਡ ਦੇ ਅੱਠ ਲੱਖ ਰੁਪਏ ਲੈਂਦੀ ਹੈ ਤੇ ਹੁਣ ਲੋਕ ਸਿੱਧੂ ਦੀ ਜਗ੍ਹਾ ਅਰਚਨਾ ਨੂੰ ਦੇਖ ਕੇ ਕਿੰਜ ਦਾ ਮਹਿਸੂਸ ਕਰਦੇ ਨੇ, ਇਹ ਤਾਂ ਅਗਲੇ ਐਪੀਸੋਡ ਦੇ ਵਿੱਚ ਹੀ ਪਤਾ ਚੱਲੇਗਾ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।